ਆ ਵਾ ਇੱਕ ਰੁਕ ਗਿਆ, ਹੋ ਗਿਆ, ਭੱਜਣ ਨਹੀਂ ਦੇਣਾ, ਫੋਨ ਫੜੇ ਰਾ। ਮਣੀ, ਮਣੀ, ਇੱਧਰ ਆ, ਇੱਧਰ ਹੱਥੀ ਨਹੀਂ ਪੈਣਾ, ਉਹ ਹੱਥੀ ਨਾ ਪੈ। ਮੇਰੀ ਗੱਲ ਸੁਣ ਬਾਪੂ, ਤੁਸੀਂ ਨਹੀਂ।
ਜੀ ਭਾਈ, ਕੀ ਨਾਮ ਆ ਜੀ?
ਮੇਰਾ ਨਾਮ ਜੀ ਮਨਦੀਪ ਸਿੰਘ।
ਅੱਜ ਤੁਸੀਂ ਸਿਵਲ ਹਸਪੀਟਲ ਜੇਰੇ ਇਲਾਜ ਹੋ, ਕੀ ਕਾਰਨ ਆ?
ਜੀ, ਸਾਡੇ ਨਾਲ ਕੁੱਟਮਾਰ ਕੀਤੀ ਗਈ ਸਾਡੇ ਘਰ ਦੇ ਵਿੱਚ, ਸਾਡੇ ਘਰ ਦੇ ਵਿੱਚ ਸੰਗੋਵਾਲ।
ਕਿੱਥੇ ਹੋਈ ਆ? ਤੇ ਇੱਥੇ ਸਿਵਲ ਹਸਪੀਟਲ ਕਿੱਦਾਂ ਆਏ ਤੁਸੀਂ?
ਅਸੀਂ ਇੱਥੇ ਆਪਣਾ ਇਲਾਜ ਕਰਾਉਣ ਆਏ, ਮੇਰਾ ਅਤੇ ਮੇਰੀ ਮੰਮੀ ਦਾ।
ਤੇ ਇੱਥੇ ਵੀ ਕੋਈ ਤੁਹਾਡਾ ਘਰ ਹੈਗਾ ਵਾ?
ਹਾਂਜੀ, ਅਸੀਂ ਇੱਥੇ ਕਪੂਰਥਲੇ ਲਕਸ਼ਮੀ ਨਗਰ ਮੇਰੇ ਮਾਮੇ ਆ।
ਕੁੱਟਮਾਰ ਕਿਸ ਕਾਰਨ ਹੋਈ ਆ?
ਕੁੱਟਮਾਰ ਸਾਨੂੰ ਉੱਥੇ ਪਿੰਡ 'ਚ ਪਤਾ ਲੱਗਾ ਕਿ ਮੇਰੇ ਡੈਡੀ ਨੇ ਕੋਈ ਹੋਰ ਜਨਾਨੀ ਰੱਖ ਲਈ ਅਤੇ ਸਾਨੂੰ ਸ ਉਹ ਕਹਿੰਦੇ ਜੀ ਵਿਆਹ ਕਰਾ ਲਿਆ ਇਹਨੇ ਹੋਰ।
ਹੂੰ।
ਅਤੇ ਸਾਨੂੰ ਸੀਗਾ ਚਲੋ ਸਾਈਡ 'ਤੇ ਕਿਤੇ ਰੱਖੀ ਹੋਣੀ, ਅਸੀਂ ਤਾਂ ਆਪਣੇ ਘਰ ਗਏ ਅਤੇ ਘਰ 'ਚ ਜਦੋਂ ਐਂਟਰੀ ਕੀਤੀ ਤਾਂ ਉਹ ਜਨਾਨੀ ਉੱਥੇ ਬੈਠੀ ਮੇਰੇ ਦਾਦੇ ਲਾਗੇ ਅਤੇ ਹੋਰ ਵੀ ਪੰਜ ਸੱਤ ਬੰਦੇ ਬੈਠੇ ਸੀਗੇ।
ਹੂੰ। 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 ਹੂੰ।
ਅਤੇ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਸੀ ਕਿ ਇਹ ਕੌਣ ਤੁਸੀਂ ਸਾਡੇ ਘਰ 'ਚ ਲਿਆ ਕੇ ਬਾਲ ਲਈ?
ਹੂੰ।
ਅਤੇ ਉਹ ਗਾੜੀਓ ਜੀ ਕਹਿਣ ਤੁਸੀਂ ਕੌਣ, ਤੁਹਾਡਾ ਤਾਂ ਤਲਾਕ ਹੋਇਆ, ਤੁਸੀਂ ਨਿਕਲੋ ਇੱਥੋਂ।
ਹੂੰ। ਕੋਈ ਹੋਇਆ ਤਲਾਕ?
ਅਤੇ ਸਾਡਾ ਕੋਈ ਕੋਈ ਤਲਾਕ ਨਹੀਂ ਹੋਇਆ ਜੀ, ਕੋਈ ਪੇਪਰ ਨਹੀਂ ਹੈਗਾ ਉਹਨਾਂ ਕੋਲ ਤਲਾਕ ਵਾਲਾ, ਕੋਈ ਸਾਡੇ ਸਾਈਨ ਨਹੀਂ ਹੋਏ ਕਿਤੇ, ਕੋਈ ਸਾਨੂੰ ਕਿਤੇ ਕਿਤੇ ਵੀ ਕੋਈ ਤਲਾਕ ਨਹੀਂ ਹੋਇਆ ਜੀ।
ਹੂੰ। ਹੂੰ। ਅੱਛਾ।
ਅਤੇ ਉਹ ਇੱਦਾਂ ਬਿਨਾਂ ਤਲਾਕ ਕੀਤੇ ਕਿੱਦਾਂ ਕੋਈ ਦੂਜੀ ਜਨਾਨੀ ਕ ਉਹ ਚਾਰ ਪੰਜ ਜਣੇ ਜੀ ਸੀ।
ਕਿੰਨੇ ਜਾਣੇ ਸੀ ਕੁੱਟਮਾਰ ਕਰਨ ਵਾਲੇ? ਕਿਹਨੂੰ ਕਿਹਨੂੰ ਕੁੱਟਿਆ ਉਹਨਾਂ ਨੇ?
ਉਹਨਾਂ ਨੇ ਮੈਨੂੰ ਅਤੇ ਮੇਰੀ ਮੰਮੀ 'ਤੇ ਹੱਥ ਚੱਕਿਆ।
ਅੱਛਾ, ਕਿੱਦਾਂ ਬਚਾਅ ਹੋਇਆ ਫਿਰ?
ਬਚਾਅ ਜੀ ਸਾਡੇ ਕੋਲ ਇਹ ਉਸ ਟਾਈਮ 'ਤੇ ਲਾਈਵ ਵੀਡੀਓ ਚੱਲਦੀ ਪਈ ਸੀ, ਇਸ ਕਰਕੇ ਉਹ ਚੀਜ਼ ਸਾਨੂੰ ਬਚਾ ਗਈ।
ਹੂੰ।
ਅਸੀਂ ਪੁਲਿਸ ਨੂੰ ਵੀ ਫੋਨ ਕੀਤਾ ਇੱਕ ਸੌ ਬਾਰਾਂ 'ਤੇ, ਪਰ ਸਾਡੀ ਪੁਲਿਸ ਨੇ ਵੀ ਨਹੀਂ ਕੋਈ ਸੁਣੀ, ਕਿਉਂਕਿ ਉਹਨਾਂ ਦੇ
ਹੂੰ। ਹੂੰ। ਜਿਨ੍ਹਾਂ ਨੇ ਤੁਹਾਡੇ 'ਤੇ ਹਮਲਾ ਕੀਤਾ ਉਹ ਕੌਣ ਕੌਣ ਸੀ, ਕੀ ਨਾਮ ਆ ਉਹਨਾਂ ਦੇ?
ਇੱਕ ਦਾ ਨਾਮ ਸੀਗਾ ਲਾਡੀ, ਉਹ ਸਾਡੇ ਸਰੀਕੇ 'ਚੋਂ ਹੀ ਆ ਅਤੇ ਉਹ ਜ਼ਿਆਦਾ ਪੈਂਦਾ ਸੀ, ਕਹਿੰਦਾ ਕਿ ਮੈਂ ਪ ਪੰਜਾਹਾਂ ਪਿੰਡਾਂ ਦਾ ਮੁਖੀ ਹਾਂ, ਐਂ ਜੋ ਉਹ ਜ਼ਿਆਦਾ ਟੱਪ ਟੱਪ ਕੇ ਪੈਂਦਾ ਸੀ।
ਹੂੰ। ਹੂੰ। ਹੂੰ।
ਤਾਂ ਮੈਂ ਕਿਹਾ ਚਾਚਾ ਤੁਹਾਨੂੰ ਸਾਨੂੰ ਸਾਡੇ ਸਰੀਕੇ 'ਚੋਂ ਚਾਚਾ ਹੀ ਲੱਗਦਾ, ਮੈਂ ਕਿਹਾ ਤੁਹਾਨੂੰ ਸਾਡਾ ਇਨਸਾਫ ਕਰਨਾ ਚਾਹੀਦਾ ਜਾਂ ਤੁਸੀਂ ਸਾਡੇ ਗਲ ਹੀ ਪੈਣਾ।
ਹੂੰ। ਹੂੰ। ਹੂੰ।
ਤਾਂ ਉਹ ਉਹ ਚੀਜ਼ ਸਾਨੂੰ ਬਹੁਤ ਗਲਤ ਲੱਗੀ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਸਾਡੇ ਨਾਲ।
ਹੋਰ ਕੌਣ ਸੀ ਹਮਲਾ ਕਰਨ ਦੇ?
ਇੱਕ ਮੇਰਾ ਦਾਦਾ ਸੀਗਾ ਚੈਨ ਸਿੰਘ, ਇੱਕ ਲਾਡੀ, ਬਾਕੀ ਮੈਨੂੰ ਨਾਮ ਨਹੀਂ ਪਤਾ ਜੀ।
ਹੂੰ। ਹੂੰ। ਹੂੰ।
ਮੈਂ ਪਿੰਡ
ਤੁਸੀਂ ਇਹਦੇ ਵਿੱਚ ਕਿਹਦਾ ਕਸੂਰ ਮੰਨਦੇ ਸਾਰਾ?
ਇਹਦੇ 'ਚ ਸਾਰਾ ਕਸੂਰ ਉਹਨਾਂ ਦਾ ਹੀ ਜੀ, ਮੇਰੇ ਦਾਦੇ ਦਾ ਅਤੇ ਮੇਰੇ ਪਿਓ ਦਾ।
ਹੂੰ। ਪਿਓ ਦਾ ਕੀ ਨਾਮ ਆ?
ਮੇਰੇ ਪਿਓ ਦਾ ਨਾਮ ਨਿਰਮਲ ਸਿੰਘ ਆ।
ਕਿੱਦਾਂ ਦੀ ਇਨਸਾਫ ਦੀ ਮੰਗ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਕਿ ਸਾਨੂੰ ਸਾਡਾ ਘਰ ਵਾਪਸ ਦਿੱਤਾ ਜਾਵੇ, ਜਿਸ ਘਰ 'ਚ ਅਸੀਂ ਜੰਮੇ ਪਲੇ, ਸਾਨੂੰ ਸਾਰਾ ਸਾਡਾ ਹੱਕ ਦਿੱਤਾ ਜਾਵੇ।
ਹੂੰ। ਹੂੰ।
ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ।
ਠੀਕ। ਕੀ ਨਾਮ ਆ ਜੀ ਤੁਸੀਂ? ਅੱਜ ਤੁਸੀਂ ਸਿਵਲ ਹਸਪੀਟਲ ਜੇਰੇ ਇਲਾਜ ਆ, ਕੀ ਨਾਮ ਆ ਤੁਹਾਡਾ?
ਦਲੀਪ ਦਲੀਪ ਕੌਰ।
ਉੱਚੀ ਬੋਲੋ, ਕਿੱਥੋਂ ਆਏ ਹੋ?
ਅਸੀਂ ਸਪੇਨ ਤੋਂ ਆਏ।
ਅੱਛਾ, ਕੀ ਗੱਲਬਾਤ ਹੋਈ ਸਰ?
ਗੱਲਬਾਤ ਇਹ ਹੋਈ ਵੀ ਸ- ਸਪੇਨ ਤੋਂ ਜਦੋਂ ਅਸੀਂ ਆਏ ਆ ਅਤੇ ਸੰਗੋਵਾਲ ਸਾਡਾ ਘਰ ਆ ਅਤੇ ਉੱਥੇ ਮੈਂ ਗਈ ਸੀ ਆਪਣਾ ਸਮਾਨ ਲੈਣ ਅਤੇ ਦੇਖਣ ਆਪਣਾ ਸ- ਮੇਰਾ ਘਰ ਉੱਥੇ ਕਰੀ ਜਾਣਾ ਲక్ష్ਮੀ ਨਗਰ।
ਇੱਥੇ ਕਪੂਰਥਲੇ ਕਿੱਥੇ ਰਹਿੰਦੇ ਤੁਸੀਂ? ਠੀਕ ਆ, ਤੁਸੀਂ ਅੱਜ ਆਪਣੇ ਪਿੰਡ ਗਏ ਸੀ ਸਮਾਨ ਲੈਣ ਤੇ ਉੱਥੇ ਹਮਲਾ ਹੋਇਆ ਤੁਹਾਡੇ ਨਾਲ?
ਹਾਂਜੀ, ਹਾਂਜੀ, ਹਾਂਜੀ।
ਕਿਹਨੇ ਕੀਤਾ ਹਮਲਾ ਤੁਹਾਡੇ ਤੇ?
ਹਮਲਾ ਮੇਰੇ ਸਹੁਰੇ ਪਰਿਵਾਰ ਨੇ।
ਕਾਰਨ ਕੀ ਸੀ ਹਮਲਾ ਕਰਨ ਦਾ?
ਇਹ ਸੀ ਕਾਰਨ ਵੀ ਉਸ ਘਰ 'ਚ ਉਹਨੇ ਮੇਰੇ ਘਰ ਵਾਲੇ ਨੇ ਹੋਰ ਇੱਕ ਜਨਾਨੀ ਵਿਆਹ ਕਰਕੇ ਤਾਂ ਹੋਰ ਰੱਖੀ ਹੋਈ ਸੀ।
ਅੱਛਾ, ਤੁਹਾਡਾ ਘਰ ਵਾਲਾ ਕਿੱਥੇ ਹੈ ਇਸ ਵੇਲੇ?
ਹਾਂਜੀ, ਤਾਂ ਮੈਨੂੰ ਪਤਾ ਨਹੀਂ, ਉਹ ਸਪੇਨ 'ਚ।
ਅੱਛਾ, ਤੁਹਾਨੂੰ ਪਤਾ ਨਹੀਂ ਸੀ ਉਹਨੇ ਰੱਖੀ ਹੋਈ, ਤੁਸੀਂ ਘਰ ਚੈੱਕ ਕਰਨ ਗਏ ਤੇ ਉੱਥੇ ਹਮਲਾ ਕਰਤਾ ਉਹਨੇ।
ਹਾਂਜੀ, ਅਸੀਂ ਇਹ ਕਿਤੇ ਵਿਆਹ ਕੀਤਾ ਜੇ ਹੋਰ ਕਿਤੇ ਰੱਖੀ ਹੋਊਗੀ। ਮੇਰਾ ਸਾਰਾ ਘਰ ਬਾਰ, ਮੈਂ ਆਪਣਾ ਸਮਾਨ, ਹਰ ਇੱਕ ਚੀਜ਼ ਮੇਰੀ ਉੱਥੇ, ਕਾਗਜ਼ ਪੱਤਰ ਉੱਥੇ, ਮੈਂ ਆਪਣੇ ਪੇਪਰ ਲੈਣ ਗਈ ਸੀ।
ਅੱਛਾ, ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਇਹ ਕਾਫੀ ਜਣੇ ਸੀਗੇ, ਹੁਣ ਮੈਨੂੰ ਇੰਨਾ ਤੇ ਧਿਆਨ, ਇੱਕ ਬੰਦਾ ਇਹ ਉਹ ਜੋ ਸਾਰੇ ਹਮਲਾ ਕਰਦੇ ਨੇ, ਤਿੰਨ ਚਾਰ ਜਣੇ ਦੇ ਮੋਟਰਸਾਈਕਲਾਂ 'ਤੇ ਆਏ।
ਕੌਣ ਕੌਣ ਬੰਦੇ ਸੀ, ਕਿਸੇ ਦਾ ਨਾਮ ਪਤਾ ਜਿਨ੍ਹਾਂ ਨੇ ਹਮਲਾ ਕੀਤਾ?
ਅਤੇ ਮੇਰਾ ਸਹੁਰਾ ਹੀ ਸੀਗਾ ਪਹਿਲਾਂ, ਚੈਨ ਸਿੰਘ।
ਕੀ ਨਾਮ ਆ? ਹੋਰ ਕੌਣ ਸੀ?
ਹੋਰ ਦਰ- ਜਨਾਨੀਆਂ ਨਾਲ ਦਸ ਬਾਰਾਂ ਜਣੀ ਜਨਾਨੀਆਂ, ਫਿਰ ਬੰਦੇ ਆਏ ਸੀ।
ਤੁਸੀਂ ਕਿਹਾ ਨਹੀਂ ਵੀ ਇਹ ਮੇਰਾ ਘਰ ਆ, ਵੀ ਮੇਰਾ ਵਿਆਹ ਹੋਇਆ ਇਸ ਘਰ?
ਹਾਂਜੀ, ਮੈਂ ਕਿਹਾ ਸੀ। ਉਹ ਕਹਿੰਦਾ ਤੁਸੀਂ ਕੌਣ ਹੁੰਦੇ ਆ? ਉਹਨਾਂ ਨੇ ਸਾਨੂੰ ਵੜਨ ਨਹੀਂ ਦਿੱਤਾ, ਜਿੰਦੇ ਲਾ ਕੇ ਕੁੰਡਾ ਲਾ।
ਤੁਹਾਡਾ ਕੋਈ ਲਿਖਤੀ ਤਲਾਕ ਤਲੂਕ ਹੋਇਆ ਕਿ ਉਹ ਧੱਕੇ ਨਾਲ ਹੀ?
ਨਹੀਂ, ਮੇਰਾ ਕੋਈ ਤਲਾਕ ਨਹੀਂ ਹੋਇਆ, ਮੇਰਾ ਕੋਈ ਤਲਾਕ ਨਹੀਂ। ਮੇਰੇ ਛੱਤੀ ਸਾਲ ਵਿਆਹ ਨੂੰ ਹੋ ਗਿਆ ਅਤੇ ਮੇਰੇ ਕੋਲ ਪੇਪਰ ਵਗੈਰਾ ਸਭ ਕੁਛ ਹੈ ਆ। ਮੈਂ ਨਾ ਕਿਸੇ ਨਾਲ ਸਹਿਮਤ ਹੋਈ, ਨਾ ਮੇਰੇ ਨਾਲ ਗੱਲਬਾਤ ਕੋਈ ਕੀਤੀ ਕਿ ਮੇਰੇ ਨਾਲ ਤਲਾਕ ਹੋਇਆ ਹੀ ਨਹੀਂ ਕੋਈ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਦੋ ਬੇਟੇ ਆ।
ਬੱਚੇ ਵਿਆਹਣ ਲਾਇਕ ਆ?
ਹਾਂਜੀ, ਮੇਰੇ ਬੱਚੇ ਇੱਕ ਚੌਂਤੀ ਸਾਲ ਦਾ ਹੋ ਗਿਆ, ਇੱਕ ਤੀਹ ਸਾਲ ਦਾ ਹੋ ਗਿਆ ਅਤੇ ਮੈਂ ਆਪਣੇ ਬੱਚੇ ਵਿਆਹੁਣ ਦੀ ਰਿਸ਼ਤੇ ਲੱਭਦੀ।
ਤੁਹਾਨੂੰ ਨਹੀਂ ਲੱਗਦਾ ਵੀ ਜੇ ਬੱਚੇ ਤੁਹਾਡੇ ਵਿਆਹਣ ਵਾਲੇ ਆ ਤੇ ਕਿਤੇ ਨਾ ਕਿਤੇ ਬੜੀ ਸ਼ਰਮਨਾਕ ਘਟਨਾ ਹੋਈ ਜਿਹੜੀ ਤੁਹਾਡੇ ਘਰ ਹੋਈ?
ਬਹੁਤ ਜ਼ਿਆਦਾ ਸ਼ਰਮ ਵਾਲੀ, ਮੈਂ ਇਸ ਗੱਲ ਤੋਂ ਹੀ ਜ਼ਿਆਦਾ ਘਬਰਾਈ ਇੰਨਾ ਕੁ ਜ਼ਿਆਦਾ ਕਿ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਮੈਂ ਆਪਣੇ ਬੱਚੇ ਵਿਆਹੁਣੇ ਅਤੇ ਉਸ ਘਰ 'ਚ ਗਈ ਅਤੇ ਜੇ ਬੱਚਿਆਂ ਦਾ ਘਰ ਨਹੀਂ ਰਹਿਣ ਦਿੱਤਾ ਇਸ ਇਨਸਾਨ ਨੇ। ਉਸ ਘਰ 'ਚ ਲਿਆ ਕੇ ਉਹਦੀ ਬੇਟੀ ਵੀ ਹੈ ਬਾਰਾਂ ਸਾਲ ਦੀ ਨੇ ਬਿਠਾ ਤੀ।
ਤੇਰੇ ਹਸਬੰਡ ਦਾ ਕੀ ਨਾਮ ਆ?
ਮੇਰੇ ਹਸਬੈਂਡ ਦਾ ਹੈਗਾ ਨਿਰਮਲ ਸਿੰਘ।
ਨਿਰਮਲ ਸਿੰਘ ਇਸ ਵੇਲੇ ਕਿੱਥੇ ਆ?
ਨਿਰਮਲ ਸਿੰਘ ਅਜੇ ਆਏ ਸੀਗੇ ਪਹਿਲਾਂ ਕਿਤੇ ਇਹ ਸਪੇਨ 'ਚੋਂ, ਫਿਰ ਇੱਥੇ ਅਠਾਈ ਸਤਾਈ ਤਰੀਕ ਨੂੰ ਫਿਰ ਵਾਪਸ ਚਲੇ ਗਏ ਅਤੇ ਸਾਨੂੰ ਨਹੀਂ ਮਿਲੇ ਹੈਗੇ।
ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਸਾਨੂੰ ਨਿਵਾ- ਨਿਆਂ ਦਿਵਾਇਆ ਜਾਵੇ, ਸਾਨੂੰ ਸਭ ਜਿਹੜਾ ਸਾਫ ਮਿਲੇ ਇੱਥੇ ਸਾਨੂੰ ਕਾਨੂੰਨ ਦੁਆਰਾ।